ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜੀ ਜਿੱਦਾਂ ਤੁਹਾਨੂੰ ਆਪਾਂ ਦੱਸਿਆ ਪਿਛਲੇ ਵਲੌਗ ਦੇ ਵਿੱਚ ਵੀ ਇੱਕ ਤਾਂ ਚਲੋ ਉਹ ਸਰਪ੍ਰਾਈਜ਼ ਵੀ ਨਿੱਕਾ ਭਰਾ ਆਇਆ ਬਾਹਰੋਂ, ਤੇ ਅੱਜ ਇੱਕ ਹੋਰ ਸਰਪ੍ਰਾਈਜ਼ ਆ, ਅਸੀਂ ਉੱਥੇ ਚੱਲੇ ਆ। ਤੇ ਮੈਂ ਵੀ ਮੈਨੂੰ ਲੱਗਦਾ ਤੁਹਾਨੂੰ ਆਲਰੇਡੀ ਜਿਹੜੇ ਸਾਡੇ ਨਾਲ ਫੈਮਲੀਆਂ ਸਾਡੀਆਂ ਜੁੜੀਆਂ ਵਾ ਨਾ, ਅੱਧੇ ਨਾਲੋਂ ਵੱਧ ਜਾਣਾ, ਚਲੋ ਪਤਾ ਲੱਗ ਹੀ ਜਾਣਾ ਵਾ।
ਥੋੜਾ ਅੰਦਾਜ਼ਾ ਲੱਗ
ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਦੇਖਣ ਲਈ ਸਾਡੇ ਨਾਲ ਜੁੜੇ ਰਹੋ, ਹਨਾ। ਤੇ ਮਾਤਾ ਸ਼੍ਰੀ ਨੂੰ ਹੁਣ ਤੁਸੀਂ ਕੱਢੋਗੇ। ਮਾਂ ਓਏ ਆ ਜਾ ਮੇਰੀ, ਆ ਜਾ ਛੇਤੀ ਆ ਜਾ ਭੈਣੇ।
ਆਉਣ ਲੱਗੀ,
ਤੇ ਚਲੋ ਚੱਲੀਏ, ਚੱਲ ਬਲਜਿੰਦਰਾ, ਚੱਲ ਮਿੱਤਰਾ ਆ ਜਾ ਚੱਲੀਏ, ਆ ਜਾ ਤੁਰਿਆ।
ਕਿੱਥੇ ਚੱਲੇ ਆਪਾਂ?
ਆਪਾਂ ਚੱਲੇ ਆ ਕਿਤੇ ਨਾ ਕਿਤੇ ਤੇ ਚੱਲੇ ਆ, ਕਿਤੇ ਨਾ ਕਿਤੇ ਤੇ ਚੱਲੇ ਆ। ਅੱਜ ਅਸੀਂ ਚੱਲੇ ਆ ਜੀ ਸਾਡੀ,
ਹੈਂ, ਸਾਹ ਹੀ ਚੜਿਆ ਤੇ।
ਉਧਰ ਵੇਖੋ ਉਧਰ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਅਸੀਂ ਚੱਲੇ ਆ ਜੀ ਸਾਡੀ ਮੰਮੀ ਦੇ ਪੇਕੇ। ਤੇ ਪੇਕੇ ਜਾਣ ਦੀ ਮੇਰੇ ਨਾਨਕੇ ਤੇ ਪੇਕਿਆਂ ਦੇ ਨਾਂ ਤੋਂ ਖੁਸ਼ੀ ਬਹੁਤ ਹੁੰਦੀ ਆ।
ਤੇਰੇ ਨਾਨਕੇ। ਹਾਂ, ਤੇ ਹੋਰ ਹੀ ਵਧੀਆ ਗਿਆ।
ਤੇ ਖੁਸ਼ੀ ਇੱਕ ਪੇਕਿਆਂ ਤੋਂ ਵੀ, ਤੇ ਦੂਜੀ ਖੁਸ਼ੀ ਜੀ ਜਿਹੜੀ ਆ ਨਾ, ਉਹ ਤੇ ਮਤਲਬ ਐਂਡ ਪ੍ਰੀਤ ਆ ਨਾ ਜੀ, ਉਹਦਾ ਤੇ ਕੋਈ ਮਤਲਬ ਹੈ ਹੀ ਨਹੀਂ ਨਾ। ਉਹ ਉਹ ਚੀਜ਼ ਅਸੀਂ ਅੱਜ ਚੱਲੇ ਆ, ਵਲੌਗ 'ਚ ਜੁੜੇ ਰਹੋ, ਤੁਹਾਨੂੰ ਵਿਖਾਉਨੇ ਆ ਤੇ ਮਿਲਾਉਨੇ ਆ।
ਖੜੀ
ਚੰਗਾ ਜੀ, ਚੱਲ ਆ ਮਿੱਤਰਾ, ਓਕੇ। ਆਓ ਜੀ ਪਹੁੰਚ ਗਏ ਜੀ, ਪਹੁੰਚ ਗਏ।
ਆਏ ਨਾਲ ਗਈ ਆ ਨਾ ਆਈ।
ਅੱਜ ਮੈਂ ਠੀਕ ਠਾਕ
ਚਲੋ
ਸ਼ਿਬ ਸਿੰਬਾ
ਆ ਬੋਤਲ ਹੀ ਡੋਲ ਕੇ ਲੱਗਦੀ ਤੇਲ ਦੀ ਰਾਤ।
ਸਿੰਬਾ ਆ ਜਾਣਾ, ਸਿੰਬਾ ਕੁੱਤਾ ਹੈਗਾ ਵਾਧੂ ਤਕੜਾ। ਖਲੋ ਦੇਖ ਲੈ, ਕੁੱਤੇ ਹੋਣਾ, ਕੁੱਤਾ ਹੋਣਾ ਸਿੰਬਾ, ਸਿੰਬਾ ਹੋਣਾ ਸਿੰਬਾ। ਪਾਪਾ ਬੂਆ ਖੋਲ, ਖਲੋ ਜਾ ਮੈਂ ਸਿੰਬਾ ਨਾ ਜੇ
ਸਿੰਬਾ ਵੱਜਾ ਵਾ, ਵੱਜਾ ਵਾ।
ਵੱਜਾ ਨਹੀਂ ਲੱਗਦਾ ਫੇਰ ਠੀਕ। ਚਲੋ ਜੀ, ਆਹ ਰੈਂਗੋ ਵੀ ਖੁੱਲਾ ਵਾ। ਓਵੇ ਸਤਿ ਸ੍ਰੀ ਅਕਾਲ ਪਾਪਾ।
ਗੱਡੀ ਲੈ ਕੇ ਤੇ ਕਿਤੇ ਗਏ ਜਾਂਦੇ।
ਸਤਿ ਸ੍ਰੀ ਅਕਾਲ ਪਾਪਾ, ਕੀ ਹਾਲ ਚਾਲ ਈ? ਓਹੋ ਅਸੀਂ ਲੇਟ ਹੋ ਗਏ ਫੇਰ, ਅਸੀਂ ਤੇ ਸਰਪ੍ਰਾਈਜ਼ ਦਿੱਤਾ ਆਪਣੇ ਵੱਲੋਂ, ਸਾਨੂੰ ਮਿਲ ਗਿਆ ਸਰਪ੍ਰਾਈਜ਼। ਬਾਬੂ ਕਾਲਾ ਸਾਹਿਬ ਗਏ ਆ। ਚਲੋ ਲਾਉਨੇ ਫੋਨ, ਮੈਂ ਲਾਉਣਾ। ਉਹ ਭਰਾਵਾ ਚੁੱਪ ਕਰ। ਆਹ ਵੇਖੋ ਜੀ, ਅਸੀਂ ਆਏ ਸੀ ਮਾਸੀ ਹੁਣਾਂ ਨੂੰ ਸਰਪ੍ਰਾਈਜ਼ ਦੇਣ। ਮਾਤਾ ਸ਼੍ਰੀ ਆਪ ਹੀ ਸਰਪ੍ਰਾਈਜ਼ ਹੋ ਗਏ, ਘਰੇ ਕੋਈ ਵੀ ਨਹੀਂ, ਅਸੀਂ ਆਪੇ ਬੈਠੇ ਆ ਡਰਾਇੰਗ ਰੂਮ 'ਚ। ਉਹਨਾਂ ਨੂੰ ਫੋਨ ਲਾਇਆ, ਬਾਬੂ ਕਾਲਾ ਸਾਹਿਬ ਗਏ ਆ ਗੱਡੀ ਤੇ ਮੱਥਾ ਟੇਕਣ ਨਵੀਂ ਤੇ। ਹਾਲੇ ਕਿ ਸਾਨੂੰ ਆਉਂਦਿਆਂ ਆਉਂਦਿਆਂ ਸਗੋਂ ਸਾਢੇ ਤਿੰਨ ਹੋ ਗਏ, ਘਰੇ ਕੰਮ ਪੈ ਗਿਆ ਥੋੜਾ ਜਿਹਾ, ਜਿਹਦਾ ਕਰਕੇ ਅਸੀਂ ਲੇਟ ਹੋ ਗਏ। ਤੇ ਆਪਣੀ ਲਈ ਸਰਪ੍ਰਾਈਜ਼ ਦੇਣਾ ਸੀ, ਅਸੀਂ ਆਪ ਖੁਦ ਸਰਪ੍ਰਾਈਜ਼ ਹੋ ਗਏ। ਹੁਣ ਜੋਤੀ ਆਂਦਾ ਨਾ ਅਸੀਂ ਤਾਂ ਡੀਕਣ ਡੇ ਸਵੇਰ ਦਾ। ਚਲੋ ਕੋਈ ਨਹੀਂ। ਹੁਣ ਕਿੱਦਾਂ ਸੁੱਤਾ ਭਾਪੇ ਨੇ ਚੜ ਕੇ ਓਏ ਹੈ ਰੈਂਗੋ?
ਕਿੱਦਾਂ ਸੁੱਤਾ ਉੱਤੇ ਚੜ ਕੇ ਡਿੱਗਣਾ ਪਈ ਪੁੱਤੂ। ਲੈ ਲੈ ਲੈ, ਉਹ ਤੇਰਾ ਭਲਾ ਜੀ।
ਹਾਂ, ਹੀ ਸਵੇਰ ਦੇ ਆਣ ਕੇ ਬੈਠੇ ਵਧਾਈ ਦੇਣ।
ਸਵੇਰ ਦੇ ਅਸੀਂ ਵਧਾਈ ਨੂੰ ਬੈਠੇ ਆ, ਸਾਨੂੰ ਅਸੀਂ ਆਏ ਵੀ ਸਰਪ੍ਰਾਈਜ਼ ਦਿੰਦੇ ਆ ਤੇ ਸਾਨੂੰ ਵੀ ਸਰਪ੍ਰਾਈਜ਼ ਮਿਲ ਗਿਆ।
ਆਹੋ, ਆਹੋ।
ਤੁਸੀਂ ਘਰੋਂ ਹੀ ਚਲ ਗਏ। ਸਤਿ ਸ੍ਰੀ ਅਕਾਲ ਮਾਸੜ ਜੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ। ਸਤਿ ਸ੍ਰੀ ਸਤਿ ਸ੍ਰੀ ਅਕਾਲ ਭਾਬੀ, ਬਹੁਤ ਬਹੁਤ ਵਧਾਈਆਂ। ਲੈ ਉਹ ਵੀ ਨਾਲ ਹੀ ਆ ਗਿਆ ਵਾ। ਸਤਿ ਸ੍ਰੀ ਅਕਾਲ ਮਾਸੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ ਭਰਾ।
ਤੁਹਾਨੂੰ ਬਹੁਤੀਆਂ ਬਹੁਤੀਆਂ, ਤੁਹਾਨੂੰ ਵੀ ਬਹੁਤੀਆਂ ਬਾਹਲੀਆਂ।
ਬਹੁਤ ਬਹੁਤ ਵਧਾਈਆਂ, ਬਹੁਤ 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 ਸਰਵਿਸ, ਬਹੁਤ ਵਧਾਈਆਂ।
ਆ ਬਹੁਤ ਬਹੁਤ ਸਰਵਿਸ ਕਰਾ ਰਿਹਾ ਤੂੰ, ਬਹੁਤ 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 ਵਧਾਈਆਂ।
ਬਹੁਤ ਬਹੁਤ ਵਧਾਈਆਂ। ਆਵੇ ਤੁਹਾਡੇ ਲਈ ਲਿਆਂਦਾ ਖਾਣ ਪੀਣ ਵੀ ਆਪਾਂ, ਆ ਜਾਓ।
ਚਮਚਮ ਇਹ ਪਾਪੇ ਦੀ ਮੰਜੀ ਤੇ ਚੜ ਕੇ ਬੈਠਾ ਹੁੰਦਾ, ਪਾਪੇ ਨੂੰ ਪਾਪੇ ਨੂੰ ਖਿਲਾ ਰਿਹਾ ਉਦੋਂ ਦਾ ਇਹਨੇ, ਪਾਪੇ ਨੇ ਸਰਾਣੇ ਨੂੰ ਸੁੱਤਾ। ਰੈਂਗੋ, ਓ ਰੈਂਗੋ,
ਗਿੱਧੂ ਲਾ ਦੇ ਕੁੜੀ ਜਿਹੀ ਆ ਜਾਣਾ ਅੰਦਰ।
ਹਾਏ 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 ਹਾਏ। ਗਿੰਦੂ ਇਹਦੇ ਪੱਬ ਬੜੇ ਪੋਲੇ ਪੋਲੇ ਜਿਹੇ ਰੱਖਦਾ ਨਾ
ਹਾਂ, ਅੱਖਾਂ ਪਤਾ ਨੀ ਕਿਉਂ ਲਾਲ ਹੋਈ ਜਾਂਦੀਆਂ
ਉਹ, ਮੈਨੂੰ ਲੱਗਦਾ ਬਰੂਨੋ ਦੀਆਂ ਵੀ ਹੋਣੀਆਂ ਥੋੜੀਆਂ ਜਿਹੀਆਂ ਲਾਲ।
ਹੈ। ਉਹ ਇਹ ਥੋੜੀਆਂ ਜਿਹੀਆਂ ਬਿਲਕੁਲ।
ਆ ਜਾ ਚੱਕ,
ਵਧੀਆ ਵਧੀਆ ਆ ਗਿਆ ਆ ਗਿਆ।
ਉਦਾਂ ਦਾ ਹੀ ਆ। ਸਗੋਂ ਪਤਲਾ ਆ ਵਾ, ਪਤਲਾ ਕਿੰਨਾ ਹੋਇਆ ਵਾ।
ਚਲੋ ਬੱਲੇ, ਸਾਢੇ ਤਿੰਨ ਸਾਲ ਗੁਰੂਆ, ਸਾਢੇ ਤਿੰਨ ਸਾਲ।
ਓਹੋ, ਪਤਾ ਨੀ ਲੱਗਾ ਕਿਹੜੇ ਵੇਲੇ ਲੰਘ ਗਏ।
ਇੰਨਾ ਇੰਨਾ ਕੀ ਬਾਹਰ ਬੋਝਿਆ ਕਿੱਦਾਂ ਲੱਗੇ ਆ
ਪੁੱਛ ਕਿਹੜਾ ਆਇਆ?
ਸਿਰ ਦੇ ਵਾਲ ਉੱਡ ਗਏ ਆ।
ਓਏ ਅੱਜ ਇੱਕ ਬੰਦਾ ਉਹ ਨੀ ਆ ਟੋਨਾ, ਉਹ ਵੀ ਆਇਆ ਨਾ ਅਮਰੀਕਾ ਵਾਲਾ,
ਹਾਂ
ਕਿੱਦਾਂ?
ਉਹ ਵੀ ਆਇਆ ਤੇ ਸਾਨੂੰ ਬਤਾਲੇ ਮਿਲਿਆ, ਉਹ ਵੀ ਇਹਦੇ ਕੋਲ ਗੰਜਾ ਆ।
ਹਾਂ,
ਇਹ ਦੋਵੇਂ ਟਕਲੇ ਟਕਲੇ ਕੋਠੇ ਖਲੋਤੇ ਇਕੱਠੇ ਹੀ, ਉਹਦੇ ਵੀ ਕਿੰਨੇ ਵਾਲ ਉੱਡੇ।
ਇਹ ਗਏ ਨੀ ਨਾ ਹਲੇ, ਇਹਨਾਂ ਨੇ ਵੇਖੀ ਨੀ ਨਾ ਬਾਹਰ ਹਲੇ। ਸਹੀ ਗੱਲ ਆ।
ਨਹੀਂ ਅਸੀਂ ਮੂੰਹ ਤੋਂ ਵੇਖ ਲਈ ਤੁਹਾਡੇ,
ਨਹੀਂ, ਇਹਦਾ ਮੂੰਹ ਤਾਂ ਤੇ ਗੋਰਾ ਆਇਆ ਮੁੰਡਾ
ਸਰਬ ਤੋਂ ਵੇਖੀਦਾ ਵਾ।
ਨਹੀਂ, ਕੈਨੇਡਾ ਸੋਹਣਾ
ਕੈਨੇਡਾ ਸੋਹਣਾ ਸੋਹਣਾ ਤਾਂ ਦੁਬਈ ਬੜਾ।
ਸੋਹਣਾ ਤੇ ਬੜਾ ਸੋਹਣਾ ਤੇ ਬੜਾ ਸੋਹਣਾ ਤੇ ਬੜਾ।
ਹੋਰ
ਆਉਂਦਾ ਵੀ ਬਹੁਤ।
ਹੋਰ ਫੇਰ ਮਨਜੋਤ ਸਿੰਘ ਕਿਵੇਂ ਗੱਡੀ ਦੀ ਡਰਾਈਵ?
ਗੱਡੀ ਦੀ ਬਹੁਤ ਘੈਂਟ ਡਰਾਈਵ।
ਬਹੁਤ ਬਹੁਤ ਵਧਾਈਆਂ,
ਗੱਡੀ ਗੱਡੀਆਂ ਤੇ ਪਿੱਛੇ ਲੱਗਣੀ, ਗਾੜੀ ਗੱਡੀਆਂ ਲਾਈਆਂ ਤੁਸੀਂ ਦੋ।
ਬਹੁਤ ਬਹੁਤ ਵਧਾਈਆਂ ਭਰਾਵਾ ਤੈਨੂੰ ਗੱਡੀ ਦੀਆਂ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ।
ਥੋੜਾ ਜਿਹਾ ਹਿੰਟ ਦੇ ਦਿੰਦਾ ਨਾ ਵੀ, ਜਾਂ ਮੈਨੂੰ ਥੋੜਾ ਟੈਨਸ਼ਨ ਚ ਪਾ ਦਿੰਦਾ ਵੀ ਜਾਈ ਨਾ, ਥੋੜਾ ਐਮਰਜੈਂਸੀ ਏਦਾਂ ਦਾ, ਮੈਂ ਨਹੀਂ ਜਾਣਾ।
ਮੈਂ ਤਾਂ ਦਾਦਾ ਵਾਂ,
ਫੇਰ ਗਿੰਦੂ ਨੂੰ ਘੱਲ ਦੇਣਾ ਗੱਲ ਇਹਨੂੰ
ਮੈਨੂੰ ਨਹੀਂ ਸੀ ਪਤਾ ਵੀ ਆਪਣਾ ਬਲਜਿੰਦਰ ਨੇ ਸਤਾਰਾਂ ਨੂੰ ਆਉਣਾ ਵਾ।
ਵੀ ਤੁਸੀਂ ਦੋਵਾਂ ਚੱਲ ਜਾਣਾ।
ਮਤਲਬ ਮੈਨੂੰ ਐਗਜ਼ੈਕਟ ਡੇਟ ਨਹੀਂ ਪਤਾ, ਮੈਨੂੰ ਗਿੰਦੂ ਨੇ ਫੋਨ ਲਾਇਆ ਸੀਗਾ ਵੀ ਜਾਣਾ ਵਾ ਗੱਡੀ ਤੇ, ਗੱਡੀ ਐ ਕਰਕੇ ਲਾਇਆ ਇਹ ਫੋਨ ਮੈਨੂੰ ਗਿੰਦੂ ਨੇ।
ਹਾਂ ਹਾਂ,
ਤੇ ਮੈਂ ਇਹਨੂੰ ਆਖਣ ਡਿਆ ਵੀ ਮੈਨੂੰ ਪਤਾ ਨਹੀਂ ਹੈ, ਸ਼ਾਇਦ ਕੋਈ ਸਵਾਰੀ ਆ ਡੈਡੀ ਦੀ ਸੋਲਾਂ ਤਰੀਕ ਦੀ ਹੈ ਸ਼ਾਇਦ।
ਸੋਲਾਂ ਨੂੰ ਗਏ ਅਸੀਂ ਦੁਪਹਿਰੇ ਇੱਕ ਦੋ ਵਜੇ।
ਆਹੋ ਆ ਤੇ ਸੋਲਾਂ ਤਰੀਕ ਨੂੰ,
ਨਾ ਬਾਰਾਂ ਵਜੇ ਨਿਕਲੇ ਪੂਰੇ ਘਰੋਂ ਤੁਸੀਂ।
ਆਹੋ,
ਸੋਲਾਂ ਤਰੀਕ ਨੂੰ ਹੈਗੀ ਸ਼ਾਇਦ ਏਅਰਪੋਰਟ ਦੀ ਸਵਾਰੀ ਹੈ ਨਾ। ਤੇ ਉਦੋਂ ਦੀ ਗੱਲ ਮੈਨੂੰ ਨਹੀਂ ਪਤਾ ਵੀ ਇਹਨੇ ਸੋਲਾਂ ਨੂੰ ਆਉਣਾ ਕਿ ਸਤਾਰਾਂ ਨੂੰ ਆਉਣਾ, ਮੈਨੂੰ ਐਗਜ਼ੈਕਟ ਨਹੀਂ ਚੇਤਾ। ਤੇ ਦੂਜੀ ਚੀਜ਼ ਮੈਨੂੰ ਇਹ ਸੀ ਵੀ ਜੇ ਲੈਣ ਗਿਆ ਤੇ ਗਿੰਦੂ ਨੇ ਜਾਣਾ, ਕਿਉਂਕਿ ਗਿੰਦੂ ਨੇ ਮੈਨੂੰ ਫੋਨ ਲਾਇਆ, ਮੈਂ ਤੂੰ ਹੋਣਾ ਹੀ ਆ, ਤੇ ਮੈਂ ਤਾਂ ਨਹੀਂ ਦੱਸਿਆ, ਮੈਂ ਕਿਹਾ ਨਾਲ ਖੜ ਕੇ ਤੇ ਉੱਥੇ ਹੀ ਰਿਵੀਲ ਕਰਾਂਗੇ।
ਸਤਾਰਾਂ ਸਵੇਰੇ ਦੋ ਵਜੇ।
ਉਹ ਇਦਾਂ ਹੀ ਰਿਵੀਲ ਹੋ ਗਿਆ। ਚਲੋ
ਚਲੋ ਮਾਸੜ ਜੀ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵਧਾਈਆਂ
ਉਹ ਵੀ ਉਹ ਕਰੀ ਜਾਂਦੀ।
ਕਹਿੰਦਾ ਮਾਸੀ ਹੋਣਾਂ ਨੇ ਨਵੀਂ ਗੱਡੀ ਲਈ।
ਅੱਛਾ ਅੱਛਾ
ਫੇਰ ਮੈਨੂੰ ਪਤਾ ਲੱਗਾ ਮਨਜੀਤ ਕਹਿੰਦੀ।
ਇਹਨਾਂ ਨੇ ਫੋਨ ਲਾਇਆ, ਪਤਾ ਕੀ ਮਨਜੀਤ ਫੋਨ ਲਾ ਕੇ ਆਂਦੀ ਕੋਈ ਸਰਪ੍ਰਾਈਜ਼ ਆ, ਤੁਸੀਂ ਸਾਰੇ ਰਲੇ ਆ।
ਹਾਂ
ਮੈਂ ਕਿਹਾ ਕਾਹਦਾ? ਆਂਦੀ ਕੀ ਉਹਨੂੰ ਕਹਿੰਦੇ ਵੀ ਬਲਜਿੰਦਰ ਨੇ ਸਰਬ ਭਾਜੀ ਆਏ ਆ।
ਅੱਛਾ
ਇਹ ਆਂਦੀ
ਆਂਦੀ ਵੀ ਸਰਬ ਨੂੰ ਇਹ ਲੈਣ ਗਏ ਤੇ ਬਲਜਿੰਦਰ ਨੂੰ ਡੈਡੀ ਤੇ ਮਾਸੜ ਲੈਣ ਚੱਲੇ ਆ।
ਅੱਛਾ।
ਇਹ ਮੈਨੂੰ ਕਹੀ ਜਾਵੇ ਗੱਲ ਕਰਾਓ ਸਰਬ ਭਾਜੀ ਆ।
ਏਦਾਂ ਹੋ ਗਿਆ ਵੀ ਉਹ ਸਰਬ ਵਾ, ਉਹਨਾਂ ਨਾਲ ਦਿੱਲੀੋਂ ਆਉਣ ਡਿਆ ਤੇ ਬਲਜਿੰਦਰ ਅਹ, ਅੰਮ੍ਰਿਤਸਰ ਉਤਰਿਆ।
ਹਾਂ, ਇਹ ਮੈਨੂੰ ਕਹਿੰਦੇ ਕਿ ਸਰਬ ਆਉਣ ਡਿਆ।
ਆਹੋ
ਮੈਂ ਕਿਹਾ ਹੋ ਹੀ ਨਹੀਂ ਸਕਦਾ ਬਿਨਾਂ ਦੱਸੇ ਆ ਜਾਏ ਸਾਨੂੰ, ਕਿ ਤੁਹਾਨੂੰ ਨਾ ਦੱਸੂਗਾ, ਸਾਨੂੰ ਤੇ ਦੱਸੂਗਾ ਹੀ ਜ਼ਰੂਰ।
ਆਹੋ ਦੱਸੂਗਾ ਇਹ ਇਹਨੇ।
ਇਹਨਾਂ ਨੂੰ ਬੜੀਆਂ ਚਿਚੜੀਆਂ ਲੰਡੀਆਂ ਵੀ ਸਰਪ੍ਰਾਈਜ਼ ਆ, ਸਰਬ ਹੀ ਆਉਣ ਡਿਆ ਵਾ।
ਮੈਂ ਨਾ ਦਵਾ, ਮੈਂ ਕਿਹਾ ਸੋਨੂ ਮਾਮਾ ਆਉਂਦਾ ਹੋਇਆ। ਮੈਂ ਕਿਹਾ ਕੀ, ਫਿਰ ਮੈਂ ਦਵਾ ਦਵਾ ਚੁੱਕ ਕੇ ਫੋਨ ਤੇ ਸੋਨੂ ਨੂੰ ਲਾਇਆ,
ਇਹਨੇ ਮਾਮੇ ਸੋਨੂ ਨੂੰ ਵੀ ਲਾ ਲਿਆ, ਸਰਬ ਨੂੰ ਵੀ ਲਾ ਲਿਆ।
ਸੋਨੂ ਨੂੰ ਲਾਇਆ, ਸੋਨੂ ਦਾ ਵੀ ਕਾਲਿੰਗ ਆਵੇ, ਸਰਬ ਨੂੰ ਲਾਇਆ, ਸਰਬ ਦਾ ਵੀ ਕਾਲਿੰਗ ਆਵੇ। ਕਾਲਿੰਗ ਤੇ ਆਵੇ ਵੀ ਸਾਡਾ ਵਾਈਫਾਈ ਨਹੀਂ ਚੱਲਣ ਡਿਆ ਸੀ। ਤੇ ਮੈਨੂੰ ਮੈਂ ਕਿਹਾ ਇਹਦੇ ਫੋਨ ਤੇ ਦੋਵਾਂ ਦੇ ਨਹੀਂ ਲੱਗਣ ਡਏ।
ਹਾਂ
ਤੇ ਇਹ ਕਹੇ ਨਹੀਂ ਮੰਮੀ ਜਹਾਜ਼ 'ਚ ਵੀ ਲੱਗ ਜਾਂਦੇ ਫੋਨ। ਮੈਂ ਕਿਹਾ ਨਹੀਂ ਜਹਾਜ਼ 'ਚ ਨਹੀਂ ਲੱਗਣਾ।
ਹਾਂ
ਚਾਚ ਕਿੱਦਾਂ ਲੱਗ ਜੂ?
ਮੈਂ ਮੈਂ ਕਿਹਾ ਇਹ ਕਿਤੇ ਹੋਵੇ ਨਾ ਤਿੰਨੇ ਜਾਣੇ ਹੀ ਆਉਣ ਡਏ ਹੁਣ ਬੜੀ ਮਤਲਬ।
ਵਾਈਫਾਈ ਚੱਲ ਗਿਆ ਹੁਣ ਸਾਰਾ ਚੱਲਿਆ।
ਫਿਰ ਜਦੋਂ ਸੋਨੂ ਨੇ ਫੋਨ ਚੁੱਕ ਲਿਆ, ਮੁੜ ਕੇ ਦੋਹਰੇ ਮੈਂ ਲਾਇਆ, ਰੱਬ ਵੱਲੋਂ ਵਾਈਫਾਈ ਚੱਲ ਗਿਆ, ਸੋਨੂ ਨੇ ਫੋਨ ਚੁੱਕ ਲਿਆ।
ਲਓ ਜੀ, ਪਕੌੜਾ ਪਾਰਟੀ ਚੱਲ ਪਈ ਆ। ਮਾਸੀ ਬਹੁਤ ਬਹੁਤ ਵਧਾਈਆਂ, ਕਿਤਨੀ ਖੁਸ਼ੀ ਹੋ ਰਹੀ ਹੈ।
ਬਹੁਤ ਬਿਆਨ ਹੀ ਨਹੀਂ ਕਰ ਸਕਦੇ,
ਜੋਤੀ ਨੇ ਕੱਲ ਰੋਟੀ ਨਹੀਂ ਖਾਧੀ ਸਵੇਰੇ।
ਰੋਟੀ ਲੰਘਦੀ ਆ ਬੰਦੇ ਨਹੀਂ
ਬਿਆਨ ਬਿਆਨ ਹੀ ਨਹੀਂ ਕਰ ਸਕਦੇ ਕਿ ਕਿੰਨੀ ਕੁ ਖੁਸ਼ੀ ਆ।
ਮਾਸੀ ਮਾਸੀ ਨੂੰ ਬਾਰ-ਬਾਰ ਕਹੀ ਜਾਂਦੀ ਬਾਪ ਕਾਲੇ ਹੋ ਗਈ ਆਈ ਫੇਰ
ਹੈਂ,
ਹੈ
ਆਖਣ ਦੀ ਹੁਣੇ ਆਈ ਜੇ।
ਕੀ
ਕੁਰੇ ਆਪਣੇ ਝੂਠ ਬੋਲਣ ਡਿਆ ਏ,
ਵਾਹ।
ਇਹ ਚੱਕਰ ਪਤਾ ਕੀ ਆ?
ਝੂਠ ਬੋਲਣ ਡਿਆ ਤਾਂ ਹੀ ਏਦਾਂ ਹੋਇਆ ਤੇਰੇ ਨਾਲ।
ਚੱਕਰ ਪਤਾ ਕੀ ਆ?
ਹਾਂ,
ਆ ਕਿਉਂ ਹੋਇਆ ਏਦਾਂ? ਪਹਿਲਾਂ ਹੀ ਰੱਜਿਆ ਆਇਆ ਏ।
ਇਹ ਲੇੜ ਕੇ ਆਇਆ ਅੰਮ੍ਰਿਤਸਰੋਂ।
ਨਹੀਂ ਆ ਗਿਆ ਭਰਾਵਾ, ਇਹਦਾ ਕੱਖ ਨਹੀਂ ਕਰਦਾ।
ਮੈਂ ਇਹਨੂੰ ਸਵੇਰੇ ਇੱਥੇ ਜ਼ੋਰ ਲਾਇਆ ਵੀ ਆਲੂ ਵਾਲਾ ਪਰੌਂਠਾ ਖਾ ਜਾ, ਆਂਦਾ ਨਹੀਂ ਖਾਣਾ।
ਹਾਂ ਆ ਮੁੰਡਿਆ ਟੈਸਟ ਡਰਾਈਵ ਲਈਏ।
ਚੱਲੀਏ ਫਿਰ
ਮੈਂ ਨਾ ਵੀ ਮਾਲਕ ਮਾਲਕ ਦੀ ਕਿਰਪਾ ਨਾਲ ਨਾ ਵਿਹੜਾ ਇੱਕ ਹਿਸਾਬ ਦਾ ਭਰਿਆ ਵਾ, ਗੱਡੀ ਇੱਕ ਵਿਹੜੇ ਚ।
ਟੈਸਟ ਡਰਾਈਵ ਤੁਸੀਂ ਲਓਗੇ, ਮੈਂ ਤੇ ਚਲਾ ਕੇ ਲਿਆਉਣਾ ਉੱਥੋਂ ਵੀ ਤੇ ਟੈਸਟ ਡਰਾਈਵ
ਤੇ ਆਇਆ ਜੋਤੀ ਸਿਆ, ਆਇਆ ਮਿੱਤਰਾ, ਓਏ ਆ ਜਾ। ਆ ਲੋ ਜੀ, ਮਾਲਕ ਦੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ। ਆ ਵੀ ਸਾਡੀ ਆਪਣੀ ਹੈ ਜੀ। ਤੇ ਆ ਸਰਵਿਸ ਕਰਵਾ ਕੇ ਲੈ ਕੇ ਆਏ ਆ, ਕਿਲੋਮੀਟਰ ਪੂਰੇ ਹੋ ਗਏ ਇਹਦੇ। ਤੇ ਆ ਰਾਣੀ ਸੁੰਦਰਾ ਨਵੀਂ ਗੱਡੀ ਦੀ, ਚੈੱਕ ਕਰੋ ਗੱਡੀ, ਕਾਰ ਸਪੀਓ ਮੁੰਡਿਓ। ਇਹ ਟੌਪ ਮਾਡਲ ਜੀ ਟੀ ਆ, ਵਿਕਟਸ। ਲੈ ਵੀ ਮਿੱਤਰ, ਹੁਣ ਲੈਨੇ ਆ ਟੈਸਟ ਡਰਾਈਵ।
ਫਿਰ
ਬੈਠ ਵੀ ਮਿੱਤਰਾ,
ਆਂਦਾ ਉਹਦਾ ਮੋਨੂ, ਮੈਂ ਇਹਦੀਆਂ ਜਿਹੜੀਆਂ ਲਾਈਟਾਂ ਮੋਨੂ ਨੇ ਦੂਜੀ ਦੀਆਂ ਅਕੌਰਡ ਦੀਆਂ ਕਾਲੀਆਂ ਕਰਾਈਆਂ ਹੁੰਦੀਆਂ, ਇਹਦੀਆਂ ਉਦਾਂ ਹੀ ਆਉਂਦੀਆਂ। ਮੈਂ ਪਿੱਛੋਂ ਹੀ ਆਈਆਂ।
ਆਟੋਮੈਟਿਕ ਹੀ ਆਈਆਂ।
ਮੈਂ ਇਹ ਚੰਗਾ ਹੈ ਕੰਮ, ਇਹ ਵਧੀਆ।
ਚਲੋ ਵੀ ਹੁਣ ਟੈਸਟ ਡਰਾਈਵ ਤੋਂ ਬਾਅਦ ਰਿਵਿਊ ਦਿੰਦੇ ਆ।
ਉਰੇ ਆ ਇੱਕ ਚੀਜ਼ ਵਿਖਾਉਣਾ ਤੈਨੂੰ, ਇਹ ਮੈਨੂੰ ਬੜੀ ਵਧੀਆ ਇਹਦੀ ਨਾ ਇੰਟਰਸਟਿੰਗ ਜੀ ਲੱਗੀ। ਵੂਫਰ ਲਾਇਆ ਇਹਨਾਂ ਨੇ, ਕਿੱਥੇ ਲਾਇਆ ਇੱਧਰ ਆ ਵੇ,
ਵਿੱਚ ਉਹ ਅੱਛਾ, ਇਹਦੇ ਮਤਲਬ ਆਪੇ ਆਉਂਦਾ, ਇਹ ਲਵਾਉਂਦੇ ਆ ਉਦਾਂ ਲੋਕ
ਐਂਪ ਵੀ ਆਉਂਦਾ ਤੇ ਵੂਫਰ ਵੀ ਆ ਵਿੱਚੇ ਫਿੱਟ ਹੀ ਆ, ਮਤਲਬ ਵਿੱਚ ਫਿਕਸ ਕੀਤਾ ਇਹਦੇ। ਮੈਂ ਆਹ ਪਹਿਲੀ ਵਾਰ ਵੇਖੀ ਆ ਚੀਜ਼ ਕਿਸੇ ਕਾਰ 'ਚ।
ਨਹੀਂ ਉਦਾਂ। ਓਏ ਤੇਰੀ ਵੇਖੀ,
ਇੱਕ ਆ ਉਹ ਦਿੱਤਾ ਇਹਨਾਂ ਨੇ ਪੰਪ ਹਵਾ ਭਰਨ ਵਾਲਾ।
ਉਹ ਮੋਟਰ ਵਾਲਾ ਸਹੀ ਹੈ।
ਹਾਂ
ਚੱਲ ਮਿੱਤਰਾ, ਚਲੋ ਜੀ ਟੈਸਟ ਡਰਾਈਵ ਸਟਾਰਟ ਕਰ। ਗੱਲ ਰਾਣੀਏ,
ਅਕਾਲ ਜਿੰਦੂਵਾਲ ਨਹੀਂ ਆਇਆ।
ਗਿੰਦੂ ਲਵਾ ਲੈਣ ਦੀ ਹੈ ਨਾ।
ਹੁਣ ਗਿੰਦੂ ਨੂੰ ਫੋਨ ਲਾਈਏ, ਘਰ ਲਾਈਏ?
ਗਿੰਦੂ ਆਵੇ ਬੂਹੇ ਅੱਗੇ ਖੜਾ, ਮੋਨੂ ਨਾਲ ਗੱਲ ਕਰੀ ਜਾਂਦਾ ਫੋਨ ਤੇ।
ਹੋਰ ਨਹੀਂ ਲਾ ਲਾ ਇਹਨੂੰ। ਆ ਗਿਆ।
ਧੰਨ ਬਾਬਾ ਦੀਪ ਸਿੰਘ ਸੱਚਾ ਪਰਮਾਤਮਾ, ਤੇਰਾ ਲੱਖ ਸ਼ੁਕਰਾਨਾ।
ਉਧਰੋਂ ਦੀ ਆ, ਇਹਨੂੰ ਕਹਿ ਉਧਰੋਂ ਦੀ ਆ।
ਓਏ, ਇਹਦੇ ਸ਼ੀਸ਼ੇ ਵੀ ਉਹ ਦੂਸਰੇ ਆ ਥੋੜੇ ਟਿੰਟ ਹਨਾ,
ਹਲਕੇ ਹਲਕੇ ਢਿੱਲੇ ਢਿੱਲੇ
ਥੋੜੀ ਸਵਿਚ।
ਆਹ ਵੜਦੇ
ਅੱਛਾ ਹੈ, ਅੱਛਾ ਹੈ।
ਸਰਾਣਾ ਥੱਲੇ ਆ ਗਿਆ ਵਾ। ਉਹ ਬ్రో ਕਿਦਾਂ ਯਾ ਬ్రో? ਬਸ ਇਹਦੇ ਮਗਰ ਬਹਿਣਾ ਹਮੇਸ਼ਾ ਔਖਾ ਹੁੰਦਾ, ਕੋਈ ਵੀ ਗੱਡੀ ਹੋਵੇ।
ਤੇ ਹੁਣ ਹਾਈਟ ਦੇ ਅਕੋਰਡਿੰਗ ਸ਼ੀਟ ਐਡਜਸਟ ਹੋਣੀ ਮੇਰੀ। ਹੁਣ ਜਿੰਨੀ ਹਾਈਟ ਹੈ ਫੇਰ ਹੀ ਐਡਜਸਟ ਕਰਾਂਗੇ।
ਮੈਂ ਸਰਾਣਾ ਰਜਾਈ ਚ ਲੈ ਕੇ ਸੌਣਾ ਨਾ ਬਿਸਤਰੇ ਤੇ ਸਿਰ ਥੱਲੇ।
ਆ ਵੀ ਕਿਦਾਂ ਦਾ ਹੀ ਆ।
ਆ ਆ ਰੇ ਗੁੱਸੇ ਚ ਆਇਆ ਵੇ, ਸਿਰ ਮਾਰ।
ਆ ਆ ਦੇ ਉਹ ਮੈਂ ਕਿਹਾ ਕਹਿੰਦਾ ਆ ਦੇ ਉਹ ਨਹੀਂ ਇਹ ਕਹਿੰਦਾ ਸਰਵਾਈਕਲ ਸਰਵਾਈਕਲ ਹੋਇਆ ਵੇ ਇੱਥੇ ਗਿੱਚੀ ਚ ਗਿੱਚੀ ਚ ਰੱਖਿਆ ਹੋਵੇ।
ਹਾਂ ਕੰਮ ਆਇਆ ਨਾ ਵੇ। ਸਤਿ ਸ੍ਰੀ ਅਕਾਲ ਜੀ।
ਬਲਜਿੰਦਰ, ਤੂੰ ਵੀ ਕੁਝ ਬੋਲ, ਜ਼ਬਾਨੋਂ ਖੋਲ।
ਬਲਜਿੰਦਰ ਆਂਦਾ ਨਾ ਇਹ ਕਰੀ।
ਮੈਂ ਤਾਂ ਦੇਖੀ ਜਾਂਦਾ ਅਜੇ ਕਿ ਚੱਲੀ ਕੀ ਜਾਂਦਾ ਪੰਜਾਬ 'ਚ।
ਮੈਂ ਕੀ ਆਖਣ ਬਲਜਿੰਦਰ, ਮੈਂ ਕੀ ਆਖਣ, ਤੂੰ ਕੈਮਰਾ ਘੁਮਾ ਪਹਿਲਾਂ ਤੇ ਆਪਣੇ ਮੂੰਹ ਵੱਲ।
ਹੈਂ ਹਾਂ ਹੂੰ।
ਹੈ
ਮੈਂ ਵੀ ਤੂੰ ਮਤਲਬ ਤੈਨੂੰ ਤੈਨੂੰ ਸਮਝ ਲੱਗਣ ਦੀ ਹੋਣੀ ਹੈ ਕਰੀ ਕੀ ਜਾਂਦੇ ਯਾਰ, ਕੈਮਰਾ ਖੋਲਦੇ ਆ, ਬੋਲੀ ਜਾਂਦੇ ਚੱਲ ਗੱਲ।
ਮੈਂ ਨਾ ਸਾਢੇ ਤਿੰਨਾਂ ਸਾਲਾਂ 'ਚ ਤੁਹਾਡੀ ਤਾਂ ਲਾਈਫ ਹੀ ਟੋਟਲ ਚੇਂਜ ਹੋ ਗਈ ਹੈ।
ਸਾਡੀ ਲਾਈਫ ਯਾਰ YouTube ਨੇ ਚੇਂਜ ਕੀਤੀ ਆ।
ਬੰਦੇ ਹੀ ਮੈਨੂੰ ਬਿਜ਼ਨਸ ਹੀ ਵਾਲੇ ਲੱਗੀ ਜਾਂਦੇ ਆ।
ਬਾਬਾ ਦੀਪ ਸਿੰਘ ਨੇ ਲਾਈਫ ਚੇਂਜ ਕੀਤੀ,
ਆ ਇਹਨੇ ਕਿਹਾ ਬਿਜ਼ਨਸ ਵਾਲੀਆਂ ਗੱਲਾਂ ਕੀਤੀਆਂ ਨਹੀਂ ਆ।
ਕੀਤੀਆਂ ਨਹੀਂ ਆ।
ਬਾਬਾ ਦੀਪ ਸਿੰਘ ਨੇ ਲਾਈਫ ਚੇਂਜ ਕੀਤੀ ਹੈ।
ਉਹ ਸਪਲੈਂਡਰਾਂ ਵਾਲੇ ਲੱਗਣ ਹੀ ਨਹੀਂ ਡੇ ਬੰਦੇ ਹੁਣ, ਜਿਹੜੇ ਸਪਲੈਂਡਰਾਂ ਤੇ ਗੇੜੀਆਂ ਕੱਢਦੇ ਆ।
ਉਹਦੀ ਉਹਦੀ ਕਿਰਪਾ ਉਹਦੀ ਉੱਤੇ ਦਿੱਤਾ ਹੀ ਉਹਦਾ ਬਸ,
ਮਾਲਕ ਬਾਬੇ ਦੀਪ ਸਿੰਘ ਦੀ ਕਿਰਪਾ,
ਨਹੀਂ ਨਹੀਂ, ਵਧੀਆ ਵਧੀਆ ਵੀਰ, ਦਿਨ
ਦਿੱਤਾ ਹੀ ਉਹਦਾ ਬਸ।
ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਇਹਨੂੰ ਗੱਲ
ਬਦਲਣੇ ਚਾਹੀਦੇ ਆ ਜ਼ਰੂਰ।
ਕਿਦਾਂ ਤੂੰ ਦੱਸ, ਤੈਨੂੰ ਵਧੀਆ ਲੱਗਣ ਡਿਆ ਨਾ?
ਕਰਨੀ
ਮੈਨੂੰ ਪੂਰੇ ਨਜ਼ਾਰੇ ਆਉਣ ਡਏ ਆ, ਆਪਣੇ ਆ ਜਾ ਕੇ ਨਜ਼ਾਰਾ ਹੀ ਵੱਖਰਾ।
ਬਸ ਫੇਰ ਹਾਂ, ਸਿੱਧਾ ਜਾਣਦੇ ਸਿੱਧਾ।
ਸ਼ੀਡਾ
ਉਹ ਬੰਦ ਉਧਰੋਂ ਬਾਹਰ ਉਹ ਕੀਤਾ ਉਹਨਾਂ ਨੇ ਐ।
ਨਹੀਂ, ਇੱਧਰ ਜੇ ਆਪਾਂ ਬਾਬਕਾ ਸਾਹਿਬ ਜਾਣਾ ਨਾ,
ਐ ਨੂੰ ਆਪਾਂ ਐ ਨਿਕਲ ਨੂੰ ਜਾਣਾ।
ਅੱਛਾ, ਬਾਬੂ ਕਾ ਸਾਹਿਬ।
ਮੈਂ ਮੱਥਾ ਟੇਕਾਵਾਂ ਗੁਰਦੁਆਰੇ
ਜਾਣਾ
ਚਲੋ ਜੀ।
ਬਾਬਾ ਗੋਡਾ ਮੱਥਾ ਟੇਕ।
ਮੱਥਾ ਟੇਕਣਾ। ਚਲੋ ਜੀ, ਲੈ ਵੀ ਮਿੱਤਰਾ, ਇੱਕ ਗੱਡੀ ਹੋਰ।
ਇੱਕ ਗੱਡੀ ਹੋਰ
ਤੇ ਜੀ ਗੱਡੀ ਦੀ ਡਰਾਈਵ ਐਡੀ ਬੈਸਟ ਵਾਨਾ ਜੀ, ਇੱਕ ਨੰਬਰ। ਮਨਜੋਤ ਸਿਆ, ਸਾਨ ਗੱਡੀ, ਸਾਨ ਗੱਡੀ ਆ।
ਪਾਸ ਪਾਸ ਤੇ ਗਾੜੀ ਸਟਾਰ ਲੱਗ ਗਏ।
ਨਹੀਂ ਜੀ, ਬਹੁਤ ਹੀ ਹੈ ਕੰਫਰਟ ਬਹੁਤ ਜ਼ਿਆਦੀ ਆ ਤੇ ਡਰਾਈਵ ਵੀ ਇਹਦੀ ਬਹੁਤ ਜ਼ਬਰਦਸਤ ਵਾ ਤੇ I am
ਸੀਟਾਂ ਦਾ ਕੰਫਰਟ ਬਹੁਤ ਆ, ਸੀਟਾਂ ਦਾ ਕੰਫਰਟ ਬਹੁਤ ਆ।
ਇਹ ਨਹੀਂ ਹੈ ਕਿ ਐਵੇਂ ਟੱਪ ਜੀ ਦੀ ਗੱਡੀ ਪੂਰੀ ਵੱਜ ਕੇ ਚੱਲਦੀ ਆ।
so happy. ਨਾ ਨਾ ਨਾ, ਮੈਂ ਇੱਕ ਗੱਲ ਦੱਸਾਂ, ਆਪਣੇ ਕੋਲ ਜੀ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਉੱਚੀਆਂ ਕਾਰਾਂ ਹੁਣ ਦੋ ਹੈਗੀਆਂ ਵਾ ਤੇ ਇਹ ਮਹਿੰਗੀ ਆ, ਪਰ ਜੇ ਮਹਿੰਗੀ ਆ ਨਾ, ਮਹਿੰਗੀ ਮਹਿੰਗੀ ਵਾਲੀਆਂ ਚੀਜ਼ਾਂ ਵੀ ਆ ਉਹਦੇ ਵਿੱਚ।
ਹਾਂ,
ਇਹ ਇੱਕ ਨੰਬਰ ਕਾਰ ਆ, ਇੱਕ ਨੰਬਰ।
ਇਹ ਤੇ ਸ਼ੌਂਕ ਲਈ ਲਈ ਮੋਨੂ ਨੇ, ਆਪਣੇ ਸ਼ੌਂਕ ਦਾ ਕਰਕੇ ਲਈ ਇਹ ਵੀ।
ਇੱਕ ਜਿਹੜਾ ਸਰਾਣਾ
ਬਾਪੂ
ਨੰਬਰ ਪੂਰੇ ਹੋ ਗਏ ਨੇ,
ਦੇਤਾ ਨਾ ਨਾਲ ਇਹਨਾਂ ਨੇ,
ਹੈ ਦਸ ਨੰਬਰ, ਸੌ ਚੋਂ ਸੌ ਹੋ
ਦਸ ਨੰਬਰ ਪੂਰੇ ਹੋ ਗਏ ਤੇ
ਸਰਾਣਾ ਟੌਪ ਦਾ ਦਿੱਤਾ ਕੰਮ।
ਗਏ ਪੂਰੇ। ਚੱਲ ਜੀ, ਹੁਣ ਅਸੀਂ ਚੱਲੀਏ। ਇਹ ਧੁੰਦ ਬੜੀ ਪੈਣ ਡੈ ਪਈ ਆ ਤੇ ਇਸ ਤੋਂ ਪਹਿਲਾਂ ਕਿ ਸਾਨੂੰ ਘਰੋਂ ਫੋਨ ਹੋਣਾ ਵੀ ਧੁੰਦ ਪੈ ਗਈ ਆ, ਇਸ ਕਰਕੇ ਹੁਣ ਜਲਦੀ
ਤੇ ਬਹਿ ਬਹਿ ਨਿਕਲ ਗਈ।
ਸਾਡਾ ਤਾਂ ਛੇ ਵਜੇ ਬੂਹਾ ਬੰਦ ਆ।
ਜਲਦੀ ਨਿਕਲੀ ਆ। ਆ ਇੱਧਰ ਤੇ ਛੇ ਵਜੇ ਬੂਹਾ ਬੰਦ ਵਾ, ਅੰਕਲ ਨੇ ਕਹਿਤਾ ਹੈਗਾ।
ਅੰਕਲਾਂ ਦਾ ਅੰਕਲਾਂ ਦਾ ਛੇ ਵਜੇ ਬੂਹਾ ਬੰਦ ਕਰ ਦਿੰਦੇ ਪੁੱਤ।
ਅੰਕਲ ਆਂਦੇ ਵੀ ਛੇ ਵਜੇ ਤੱਕ ਬੂਹਾ ਬੰਦ, ਇਹ ਆਂਦੇ ਗਾਜੀ ਗਲੀਆਂ ਤੇ ਖੁੱਲੇ ਹੀ ਆ।
ਤੂੰ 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 ਕਹਿਣਾ ਇਹ ਵੀ ਤੁਸੀਂ ਬਿਸਤਰਾ ਬਾਹਰ ਲਾ ਦਿਓ ਮੇਰਾ, ਫਿਰ ਮੈਂ ਸੌਣਾ ਤੇ ਹੈਗਾ ਹੀ ਆ।
ਮੈਂ ਗਾਜੀ ਵਾਲ ਪੱਕੇ ਖੁੱਲੇ ਆ।
ਚਲੋ ਜੀ, ਆਓ ਵੀ।
ਆ ਆ ਵੇਖੋ ਜੀ ਮਾਸੜ ਜੀ, ਆ ਸੇਮ ਸੇਮ ਆ ਨਾ, ਸੇਮ ਸੇਮ ਐਲਈਡੀਆਂ ਆਪਣੀਆਂ ਪਚਾਸੀ ਪਚਾਸੀ ਦੋਵੇਂ।
ਉਧਰ ਕਿਦਾਂ ਮਿਲਦੀ ਬਸ।
ਤੇ ਮਾਤਾ ਗਿੱਠਾ ਨਾ ਮਿਣਦੀ, ਪਤਾ ਕਿਉਂ ਆ? ਮਾਤਾ ਦੀ ਵੀ ਆਪਣੇ ਵਾਲੀ ਨਿੱਕੀ ਆ। ਮੈਂ ਮਾਤਾ ਨੂੰ ਆਖਿਆ, ਮੈਂ ਕਿਹਾ ਮਾਤਾ ਉਹਨਾਂ ਦੀ ਕੰਧ ਦਾ ਵਾਇਆ ਛੋਟਾ,
ਪਰ ਇਦਾਂ
ਬਲਜਿੰਦਰ ਨੇ ਵੀ ਕਿਹਾ ਨਾ, ਬਲਜਿੰਦਰ ਨੇ ਵੀ ਕਿਹਾ ਵੀ ਤੁਹਾਡੇ ਵਾਲੀ
ਤੁਸੀਂ ਏਦਾਂ ਕਰੋ ਇੱਥੋਂ ਮਿਣੋ, ਆਪਾਂ ਘਰ ਜਾ ਕੇ ਆਪਣੇ ਵਾਲੀ ਮਿਲ ਲੈਨੇ।
ਇਹ ਪੈਂਹਠ ਇੰਚੀ
ਨਹੀਂ
ਇਹ ਪੈਂਹਠ ਇੰਚ ਇਦਾਂ ਪੈਂਹਠ ਇੰਚ ਹੋਈ ਆ ਇਹਨੂੰ।
ਹੋਏ ਨੂੰ।
ਨਹੀਂ ਨਹੀਂ, ਮਤਲਬ ਓਵਰਆਲ ਜਿੱਦਾਂ ਇਹ ਉਹ ਉਹ ਚ ਇੰਚਿਸ ਹੋਰ ਹੁੰਦੇ ਆ, ਆਪਾਂ ਜਿਹੜੇ ਵੇਨੇ ਆ ਉਹ ਇੰਚ ਹੋਰ ਹੁੰਦੇ ਆ।
ਉਹ ਤਾਂ ਨਾਪੀ ਅਸੀਂ ਪੈਂਹਠ,
ਉਹੀ ਮੈਂ ਕਹਿੰਦਾ ਉਹ ਇੰਚ ਹੋਰ ਹੁੰਦੇ ਆ। ਇਹ
ਤੁਸੀਂ ਉਹਦੇ ਨਾਲ ਮਿਲ ਲਿਓ ਨਾ ਇੰਚੀ ਟੇਪ ਨਾਲ, ਹੁਣ ਇਹ ਪੈਂਹਠ ਹੋਈ ਓ।
ਉਹ ਪੈਂਹਠ ਨਾਪੋ।
ਮੰਮੀ ਉਦੋਂ ਵੀ ਕਹੀ ਜਾਂਦੀ ਆਪਣੇ ਵਾਲੀ ਨਿੱਕੀ ਆ ਤੇ ਉਹਨਾਂ ਵਾਲੀ ਵੱਡੀ। ਪਤਾ ਕੀ ਗੱਲ ਆ, ਇੱਧਰੇ ਕੰਧ ਦਾ ਵਾਇਆ ਕਿੰਨਾ ਕਾ,
ਹਾਂ,
ਆਹ ਉਹ ਫਰਕ ਪੈਂਦਾ।
ਹੁਣ ਸਾਡੇ ਉਹ ਕਿੱਡੀ ਤਕੜੀ ਕੰਧ
ਤੁਹਾਡੀ ਵੱਡੀ ਆ ਕੰਧ।
ਉਹਨੂੰ ਕਿਹਾ ਵਟਾ ਕੇ ਲੈ ਜਾਓ, ਫੇਰ ਵੀ ਲੱਗ ਜਾਣਾ ਤੁਹਾਨੂੰ ਪਤਾ।
ਵਾ ਤੇ ਉਹਦੇ ਤੇ ਛੋਟੀ ਜੀ ਲੱਗਣੀ ਆ।
ਉਹ ਨਹੀਂ, ਉਹ ਏਰੀਆ ਬਹੁਤ ਖੁੱਲੇ ਚ ਲੱਗੀ ਆ, ਬਹੁਤ
ਏਰੀਆ ਖੁੱਲੇ 'ਚ ਲੱਗੀ ਆ।
ਹਾਂ, ਏਰੀਏ ਚ ਲੱਗੀ।
ਜ਼ਿਆਦਾ ਖੁੱਲੇ ਲੱਗੀ ਆ।
ਤੇ ਮਾਸੜ ਜੀ ਗੱਡੀ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣੀ ਹੈ,
ਵਧੀਆ ਲੱਗੀ।
ਮਤਲਬ ਜਿੰਨਾ ਕਹਿ ਲਓ ਉਨਾ ਘੱਟ ਆ।
ਬਹੁਤ ਵਧੀਆ ਡਰਾਈਵ ਵੀ ਤੇ ਇੱਕ ਨੰਬਰ ਆ ਨਾ।
ਕਿਉਂ ਗੱਡੀ ਸਭ ਤੋਂ ਬੈਸਟ ਆ।
ਨਾਲੇ ਦੇ ਉਹ ਦੂਜਾ ਵੀ ਆ, ਮੈਨੂਅਲ ਵੀ ਹੋ ਜਾਂਦੀ ਆ।
ਸਾਰੀ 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 ਸਪੋਰਟਸ ਮੈਨੂਅਲ। ਓਏ ਲੈਂਗੋ ਲੈਂਗੋ ਲੈਂਗੋ
ਇਹਦੀ ਥਾਂ ਤੇ ਬਰੂਨੋ ਦਾ ਨਾ ਹੱਥ ਖਾ ਜਾਣਾ ਇਹਨੇ।
ਇਹਨੇ ਨਾ
ਗਿੱਦੂ ਗਿੱਦੂ ਥੱਲੇਦਾਰ ਵੇਖੀ ਛਾਲਾ ਮਾਰਦਾ ਟੈਂਗੋ।
ਲੈਂਗੋ ਲੈਂਗੋ।
ਇਹ ਆਇਓ
ਆਈ ਵਾ
ਹਵਾ ਚ ਹੀ, ਹਵਾ ਚ ਹੀ।
ਹਵਾ 'ਚ ਹੀ ਰਹਿੰਦਾ
ਉਹ ਉਹ ਵੀ ਕਈ ਵਾਰ ਇੰਨੀ ਛਾਲ ਮਾਰਦਾ ਤੇ ਪੈਰ ਮਾਰ ਕੇ ਸਿਰ ਵੱਜਦਾ ਥੱਲੇ।
ਭਰਾਵਾ, ਸਾਡੇ ਨਾਲੋਂ ਜ਼ਿਆਦਾ ਸਪੈਸ਼ਲ ਟ੍ਰੀਟਮੈਂਟ ਤੈਨੂੰ ਮਿਲਦੀ।
ਇਹ। ਉਹ ਤੇਰੀ ਇੱਕ। ਚਲੋ ਜੀ, ਚੰਗਾ ਮਨਜੋਤ ਸਿਆਂ, ਸਤਿ ਸ੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ।
ਫਿਰ ਤੋਂ ਇੱਕ ਵਾਰ ਬਹੁਤ ਬਹੁਤ ਵਧਾਈਆਂ ਭਰਾ।
ਤੁਹਾਨੂੰ ਵੀ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ।
ਉਹ ਹੈਲੋ, ਮੇਰੀ ਸੁਣ ਲੈ ਗੱਲ, ਤੇਰੀ ਬੁਰਕੀ ਇੱਕ ਹੋਣੀ ਆ।
ਬਲਜਿੰਦਰ ਨੂੰ ਪੈਂਦਾ ਹੋਵੇ ਗੁਰ ਗੁਰ ਕਰ।
ਚਲੋ ਚੰਗਾ ਭਾਬੀ। ਚਲੋ ਜੀ, ਧੁੰਦ ਬਹੁਤ ਪੈ ਗਈ ਆ ਹੁਣ। ਮਨਜੀਤ ਕੌਰ ਆ ਜਾਓ, ਚੱਲ ਆ ਜਾਓ। ਚੰਗਾ ਭਾਬੀ। ਚਲੋ ਜੀ, ਚੱਲੀਏ ਹੁਣ ਵਤਨਾਂ ਨੂੰ। ਮਨਜੀਤ, ਮਿਲਣ ਦੀ ਵੀਡੀਓ ਬਣਾਉਣੀ ਸੀ, ਦੋਰੇ ਮਿਲੀ।
ਵਧਾਈਆਂ ਹੋਣ ਤੁਹਾਨੂੰ ਦੋਹਰੇ ਦੋਹਰੇ। ਹਾਂ ਤੇ ਗੁੱਡ ਨਾਈਟ, Take care.
ਜੀ ਆਇਆਂ ਨੂੰ।
Good night, take care.
ਤੁਹਾਨੂੰ ਵੀ ਵਧੀਆ ਵਧੀਆ।
ਹਾਂ
ਚਲੋ ਜੀ, ਭੈਣਾਂ ਭੈਣਾਂ ਨੂੰ ਬਹੁਤ ਵਧਾਈਆਂ।
ਹੁਣ ਅਸੀਂ ਆਉਣੇ ਤੁਹਾਡੇ ਕੋਲ ਲੈ ਕੇ ਗੱਡੀ,
ਆਓ ਜੀ ਆਓ, welcome
ਕੱਲ ਨਾ ਆਇਓ,
ਇੱਕ ਦੋ ਦਿਨ ਤੱਕ ਆਉਣੇ ਆ।
ਐਨੀ ਟਾਈਮ.
ਕੱਲ ਹੀ ਹੋਣਾ ਨੇ, ਕੱਲ ਨਾ ਆਇਓ।
ਆਹ ਕੱਲ ਨਹੀਂ, ਕੱਲ ਨਹੀਂ, ਘਰੇ ਨਹੀਂ ਹੋਣਾ।
ਕੱਲ ਨੂੰ ਆ ਜਾਂਗੇ।
ਓਕੇ ਜੀ, ਮਿਲਦੇ ਆ।
ਨਹੀਂ, ਕੱਲ ਨਾ ਆਇਓ,
ਚਲੋ
ਓਕੇ ਜੀ।
ਕੱਲ ਅਸੀਂ ਚੰਡੀਗੜ੍ਹ ਨੂੰ ਚੱਲ ਜਾਣਾ ਤੇ।
ਚੱਲ ਕੋਈ ਨਹੀਂ, ਚੱਲ ਗਈ ਉਹ
ਅਕੌਰਡ ਚੱਲ ਗਈ, ਕਿਤੇ ਨਾ ਕਿਤੇ ਤੇ ਪਹੁੰਚ ਗਈ ਅਕੌਰਡ। ਇਹ ਅਕੌਰਡ ਹੀ ਆ ਇੱਕ ਹਿਸਾਬ ਦੀ ਮਾਤਾ, ਉਹਦੇ ਜਿੰਨੀ ਹੈਵੀ ਆ, ਉਹਦੇ ਜਿੰਨੀ ਐਵਰੇਜ ਆ।
ਇਹ ਕੋੜ ਹੀ ਆ।
ਬਣਾ ਦੇ ਕੋਈ ਜੋਤੀ।
ਹਾਂ,
ਝੂਟਾ ਝੂਟਾ ਲੈਣਾ ਵਾ?
ਜਾਓ ਬਹਿ ਜਾਓ, ਝੂਟਾ ਮਾਟਾ ਕਰ ਆਓ।
ਚਲੋ ਆ ਜਾਓ ਫਿਰ, ਤੁਹਾਨੂੰ ਝੂਟਾ ਦੇ ਕੇ ਲਿਆਈਏ ਇੱਕ।
ਚੱਲ
ਮਨਜੀਤ, ਸ਼ੀਸ਼ਾ ਖੋਲ ਕੇ ਮੂੰਹ ਕੱਢ ਲਈ।
ਨਹੀਂ ਹੈਗਾ ਲਿਫਾਫਾ ਪਰੇ ਟੰਗਿਆ।
ਨਹੀਂ ਯਾਰ, ਚ ਗੱਡੀ 'ਚ ਬਹਿੰਦੇ ਨਾ, ਇਹਨੇ ਸ਼ੀਸ਼ਾ ਖੋਲਿਆ ਉਸੇ।
ਲਾ ਲੈਂਦੇ ਬੈਟਰੀ ਕੋਡ ਦੀ ਬੈਟਰੀ ਚੰਗੀ।
ਅਸੀਂ ਮਾਸੜੀ ਸਟਾਰਟ ਹੀ ਬੜੇ ਦਿਨਾਂ ਬਾਅਦ ਕੀਤੀ ਅੱਜ।
ਗੱਡੀ ਦੀ ਵਧਾਈ ਦੇ ਕੇ ਆਉਂਦੇ ਆ, ਧੁੰਦ ਨੂੰ ਮੱਦੇ ਨਜ਼ਰ ਰੱਖਦੇ ਆ। ਮੰਮੀ ਨਾਲ ਸੋਚਿਆ ਵੀ ਹੁਣ ਪੀਜ਼ਾ ਪਾਰਟੀ ਕਰ ਲਈਏ, ਤੇ ਰਾਹ ਦੇ ਵਿੱਚ ਹੀ ਪੀਜ਼ਿਆਂ ਨੂੰ ਪੈ ਗਏ। ਮੰਮੀ ਜੀ ਪੀਜ਼ੇ ਤੇ ਖਾ ਲਏ ਆ, ਧੁੰਦ ਮੇਰੇ ਹਿਸਾਬ ਨਾਲ ਡਿੱਗਣ ਡਈ ਆ, ਤੇ ਆਪਾਂ ਥੋੜਾ ਜਿਹਾ
ਤੂੰ ਡੇਪੀ ਜਿੰਨੀ ਡਿੱਗਣੀ ਹੁਣ ਉਨੀ ਰਹਿਣੀ ਆ, ਖਾਓ ਤੁਸੀਂ।
ਹੈਂ ਤੇ ਜ਼ੀਰੋ ਵਿਜ਼ਿਬਿਲਿਟੀ ਹੋ ਜਾਣੀ, ਉਹ ਜ਼ੀਰੋ ਵਿਜ਼ਿਬਿਲਿਟੀ ਹੋਣੇ ਹੋ ਜਾਣੀ ਆ।
ਹੁਣ ਤਾਂ ਆਪ ਜ਼ੀਰੋ ਵਿਜ਼ੀਬਿਲਿਟੀ।
ਤੇ ਜਦੋਂ ਜ਼ੀਰੋ ਵਿਜ਼ਿਬਿਲਿਟੀ
ਉਧਰ ਗਰਮ ਜ਼ਿਆਦਾ ਵਾ।
ਹਾਂ,
ਹਾਂ, ਬੋਲਣਾ ਨਹੀਂ ਆਇਆ।
ਤੇ ਉਹ ਉਹਨੂੰ ਅਸੀਂ ਜਾਣ ਕੇ ਡੇ ਇੱਕ ਵੀਡੀਓ ਆ, ਉਹਨੂੰ ਵਿਚਾਰੇ ਮੇਰੇ ਵਰਗੇ ਨੂੰ ਬੋਲਣਾ ਨਹੀਂ ਆਉਂਦਾ, ਇਦਾਂ ਕਰੀ ਜਾਂਦਾ, ਤੇ ਉਹਦਾ ਕਰਕੇ ਮੈਂ ਡਿਆ ਕਾਪੀ ਕਰਨ। ਅੱਛਾ, ਮੈਨੂੰ ਬੋਲਣਾ ਨਹੀਂ ਆਉਂਦਾ, ਬੋਲਣਾ
ਕਹਿ ਵੀ
ਕਹਿਣ ਡਿਆ
ਨਹੀਂ ਆਉਂਦਾ, ਜ਼ੀਰੋ ਵਿਜ਼ਿਬਿਲਿਟੀ।
ਮਿੰਨਾ ਗਈ, ਮਿੰਨਾ ਗਈ।
ਬਦਤਮੀਜ਼ ਜਿਹੜੇ ਨੂੰ ਤੂੰ ਕਹਿ ਕਿੰਦੂ ਬੋਲ, ਖਲੋ ਜਾ, ਕਿੰਦੂ ਬੋਲ।
ਮੇਰੇ ਡੰਡੀ ਨਹੀਂ ਵੱਢੀ ਜਾਣ ਡਈ, ਮੇਰਾ ਹਾਸਾ।
Zero visibility.
ਠੀਕ ਠੀਕ। ਲੋ ਜੀ, ਜ਼ੀਰੋ ਵਿਜ਼ਿਬਿਲਿਟੀ ਹੋ ਗਿਆ ਜੇ। ਤੁਰੇ ਤਾਂ ਟਾਈਮ ਨਾਲ ਹੀ, ਪਿੰਡ ਪਹੁੰਚਦਿਆਂ ਤੱਕ ਝੱਟ ਹੀ ਧੁੰਦ ਪੈ ਗਈ।
ਨਹੀਂ, ਪਰ ਫਿਰ ਵੀ ਧੁੰਦ ਪੈ ਜਾਂਦੀ ਹੁੰਦੀ ਨਾ ਆਉਂਦਿਆਂ ਤੱਕ।
ਹਾਲੇ ਕਿ ਚਲੋ ਫੇਰ ਵੀ ਲਾਗੇ ਬੰਨੇ ਪਹੁੰਚ ਗਏ ਅਸੀਂ, ਜੋਧਿਆਂ ਲਾਗੇ।
ਬਹੁਤ ਜ਼ਿਆਦਾ ਧੁੰਦ ਪੈ
ਪੀਜ਼ਾ ਖਾਣਾ ਸੀ ਹੈ।
ਪੀਜ਼ਾ ਖਾਣਾ ਸੀ ਕਿ ਪੀਜ਼ਾ।
ਨੌ ਕੁ ਵਜੇ ਨਾਲ ਵੀ ਧੁੰਦ ਹੁੰਦੀ।
ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਪਾਪਾ ਜੀ ਦਾ ਫੋਨ ਆ ਰਿਹਾ ਹੈ ਤੇ ਪਾਪਾ ਜੀ ਨਾਲ ਕਾਲ ਤੇ ਗੱਲ ਕੀਤੀ ਜਾ ਰਹੀ ਆ।
ਕੀ ਹਾਲ ਚਾਲ? और बात
ਤੇ ਚਲੋ ਚੰਗਾ ਜੀ, ਮਿਲਤੇ ਆ ਅਗਲੀ ਵੀਡੀਓ ਮੇਂ ਬ੍ਰੇਕ ਕੇ ਬਾਅਦ।
ਦੇਖ ਕੇ ਬਾਅਦ, ਦੇਖ ਕੇ ਬਾਅਦ।
ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖੇ ਤੇ ਖੁਸ਼ੀਆਂ ਖੇੜੇ ਬਣਾਈ ਰੱਖੇ।
ਹਾਂਜੀ।
ਤੋਰ ਪਛਾਣ
ਰਿਵਰਸ ਕਿੱਦਾਂ ਪੈਂਦਾ ਭਾਜੀ, ਇਹਦਾ ਦੱਸਿਓ।
ਐਨ ਮੂੰਹ ਕਰਕੇ ਪੁੱਛ ਵੇਲਾ।
ਮੈਂ ਸਭ ਕੁਝ ਭੁੱਲ ਗਿਆ ਮੈਂ ਜੋ ਤਿੰਨਾਂ ਸਾਲਾਂ ਚ।
ਨਹੀਂ, ਐਨ ਮੂੰਹ ਕਰਕੇ ਪੁੱਛ ਵੇ, ਦੱਸ ਦੇ ਤੈਨੂੰ।
ਆਵੇ ਲਿਖਿਆ ਉੱਤੇ, ਲਿਖਿਆ ਵਾ।
ਉੱਤੇ ਲਿਖਿਆ ਵਾ।
ਉਹ ਲਿਖੀ ਹਾਲਤ ਲੈ ਗਿਆ, ਉਦਾਂ ਨਹੀਂ ਪੈਣ ਡਿਆ ਸਾਲਾ।
ਚੱਲ ਪੈ ਗਿਆ, ਪੈ ਗਿਆ, ਚੱਲ ਛੱਡ ਓਏ।
ਆ ਮੈਨੂੰ ਦੇਖੀ ਯਾਰ।
ਕਿਹੜੀ ਗੇਟ ਚ ਤੁਰਨ ਡਿਆ ਵਾ? ਤੇ ਦੂ- ਦੂਜੇ ਤੁਰੀ ਜਾਂਦਾ।
ਚੱਲ
ਇਹਨੂੰ ਤਾਂ ਚੁੱਕਣਾ, ਇਹਨੂੰ ਸਾਰੇ ਨੂੰ ਐ ਕਰਕੇ ਐ।
ਅੱਛਾ, ਓਕੇ, ਆਹ ਦੱਸਿਆ ਨਹੀਂ ਯਾਰ ਤੁਸੀਂ, ਇਹ ਤੇ ਗਲਤ ਗੱਲ ਆ।
ਚੱਲ, ਅੱਗੇ ਤਾਂ ਹੈਂਡ ਬ੍ਰੇਕ ਨਹੀਂ ਲਾਉਣ ਡਿਆ। ਜ਼ੀਰੋ ਵਿਜ਼ਿਬਿਲਿਟੀ ਪੂਰੀ ਹੋਈ ਅੱਜ। ਚਲਾ ਲਈ, ਚਲਾ ਲਈ, ਪਾਸ ਆ, ਪਾਸ ਆ।